ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਾਈ ਲਾਈਫ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੀ ਹਾਂ ਕਿ ਸਾਰੇ ਹੀ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ। ਅੱਜ ਦੀ ਆਪਣੀ ਵੀਡੀਓ ਦਾ ਟੌਪਿਕ ਆ ਮੰਜਾ ਧੋ ਕੇ ਦਿਖਾਉਣੇ ਆਪਾਂ ਤੁਹਾਨੂੰ ਵੀ ਕਿਸ ਚੀਜ਼ ਨਾਲ ਮੰਜਾ ਧੋ ਕੇ ਬਹੁਤ ਹੀ ਸਾਫ਼ ਹੋ ਜੂ ਮਿੰਟਾਂ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖ ਕੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਮੰਜਾ ਧੋਣ ਦੇ ਲਈ ਇੱਥੇ ਬਾਲਟੀ ਦੇ ਵਿੱਚ ਪਾਣੀ ਲੈ ਲਿਆ। ਤੁਸੀਂ ਇੱਥੇ ਗਰਮ ਪਾਣੀ ਵੀ ਲੈ ਸਕਦੇ ਹੋ ਥੋੜ੍ਹਾ ਜਿਹਾ। ਇੱਥੇ ਆਪਾਂ ਪਾਈ ਹੈ ਇਹਦੇ ਵਿੱਚ ਦੋ ਚਮਚ ਦੇ ਕਰੀਬ ਸਰਫ। ਸਰਫ ਤੁਸੀਂ ਕੋਈ ਵੀ ਲੈ ਸਕਦੇ ਹੋ। ਸਰਫ ਨੂੰ ਆਪਾਂ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਇਸ ਤਰ੍ਹਾਂ ਘੋਲ ਲਵਾਂਗੇ ਅਤੇ ਨਾਲ ਹੀ ਆਪਾਂ ਇੱਥੇ ਕੋਈ ਸਕਰੱਬ ਲੈ ਸਕਦੇ ਹਾਂ, ਜਾਂ ਮੈਂ ਇੱਥੇ ਲਈ ਆ ਕੋਈ ਇੱਕ ਲੀਰ ਲੀਰ ਦੇ ਨਾਲ ਆਪਾਂ ਇਸ ਤਰ੍ਹਾਂ ਅਪਲਾਈ ਕਰ ਦਾਂਗੇ, ਜਾਂ ਤੁਸੀਂ ਇੱਥੇ ਸਕਰੱਬ ਵੀ ਵਰਤ ਸਕਦੇ ਹੋ। ਸਾਰੇ ਇਸ ਤਰੀਕੇ ਨਾਲ ਆਪਾਂ ਅਪਲਾਈ ਕਰ ਲਵਾਂਗੇ। ਕਿਹਦੇ ਘਰੇ ਇਸ ਤਰ੍ਹਾਂ ਦੇ ਬਣਦਾ ਮੰਜਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਆਪਾਂ ਸਾਰੇ ਹੀ ਲਾ ਲੈਂਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਫਿਰ ਆਪਾਂ ਕੀ ਕਰਨਾ। ਜਿਵੇਂ ਕਿ ਬਾਹੀਆਂ ਦੇ ਆਪਣੇ ਬਹੁਤ ਜ਼ਿਆਦਾ ਗੰਦੀ, ਇੱਥੇ ਆਪਾਂ ਚੰਗੀ ਤਰ੍ਹਾਂ ਲਾਵਾਂਗੇ। ਬਾਹੀਆਂ ਥੋੜ੍ਹੀਆਂ ਜ਼ਿਆਦਾ ਗੰਦੇ ਹੋ ਜਾਂਦੇ ਨੇ ਇਹਨਾਂ ਦੀਆਂ। ਲਓ ਜੀ, ਇਸ ਤਰੀਕੇ ਨਾਲ ਆਪਾਂ ਸਾਰੀ ਅਪਲਾਈ ਕਰ ਲੈਣੀ ਇਹਨੂੰ। ਆਪਣਾ ਮੰਜੇ ਦਾ ਬਹੁਤ ਸੋਹਣਾ ਨਿਖਾਰ ਹੋ ਜਾਊਗਾ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਲਓ ਜੀ, ਹੁਣ ਆਪਾਂ ਇਸ ਤਰੀਕੇ ਨਾਲ ਸਾਰੇ ਲਾਤਾ। ਤੇ ਇੱਥੇ ਲਈ ਆਪਾਂ ਨੇ ਬਰੱਸ਼ ਕੱਪੜੇ ਧੋਣ ਵਾਲਾ, ਇਹਦੇ ਨਾਲ ਆਪਾਂ ਬਸ ਸੌਫਟ ਸੌਫਟ ਇਸ ਤਰ੍ਹਾਂ ਸਾਰੇ ਫੇਰ ਦੇਵਾਂਗੇ। ਜਿਹੜੀ ਆਪਣੀ ਬਿਲਡਾਂ ਹੁੰਦੀਆਂ ਨੇ ਉੱਥੇ ਚੰਗੀ ਤਰ੍ਹਾਂ ਸਫਾਈ ਹੋ ਜਾਊਗੀ। ਇਸ ਤਰੀਕੇ ਨਾਲ ਆਪਾਂ ਸਾਰੇ ਫੇਰ ਲੈਂਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਤੁਹਾਨੂੰ ਧੋ ਕੇ ਮੰਜਾ, ਆਪਣਾ ਮੰਜਾ ਕਿੰਨਾ ਸਾਫ਼ ਹੋ ਜਾਊਗਾ। ਕੌਣ ਇਸ ਇਸ ਤਰ੍ਹਾਂ ਮੰਜਾ ਧੋਂਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਆਪਾਂ ਸਾਰੇ ਉਹ ਲਾਤਾ। ਹੁਣ ਆਪਾਂ ਨੇ ਮੰਜਾ ਟੇਢਾ ਕਰ ਲਿਆ। ਟੇਢਾ ਕਰਕੇ ਵੀ ਇੱਕ ਵਾਰ ਆਪਾਂ ਸਾਰੇ ਬਰੱਸ਼ ਫੇਰ ਦੇਵਾਂਗੇ, ਪੁੱਠਾ ਕਰਕੇ ਮਤਲਬ।
ਲਓ ਜੀ, ਹੁਣ ਤੁਹਾਨੂੰ ਪਾਣੀ ਨਾਲ ਧੋ ਕੇ ਦਿਖਾਉਂਦੇ ਆ, ਆਪਣਾ ਮੰਜਾ ਜਿਹੜਾ ਬਿਲਕੁਲ ਸਾਫ਼ ਹੋ ਜਾਊਗਾ। ਇਹ ਦੋ ਕਲਰ ਤਾਂ ਥੋੜ੍ਹਾ ਬਾਣ ਦਾ ਕਲਰ ਚੇਂਜ ਸੀਗਾ ਇੱਥੇ, ਤਾਂ ਅਲੱਗ-ਅਲੱਗ ਡੱਬੀ ਲੱਗਦੀ ਆ। ਵੈਸੇ ਆਪਣਾ ਮੰਜਾ ਬਹੁਤ ਸਾਫ਼ ਹੋ ਗਿਆ। ਲਓ ਜੀ, ਤੁਹਾਨੂੰ ਪਾਣੀ ਨਾਲ ਧੋ ਕੇ ਹੁਣ ਆਪਾਂ ਧੁੱਪੇ ਰੱਖ ਕੇ ਦਿਖਾਉਂਦੇ ਆ ਵੀ ਆਪਣਾ ਮੰਜਾ ਕਿੰਨਾ ਸਾਫ਼ ਹੋ ਗਿਆ। ਉਮੀਦ ਕਰਦੀ ਹਾਂ ਕਿ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਵੀਡੀਓ 'ਚ। ਜਦ ਤੱਕ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ।